ਕੰਟਰ ਦਿਵਸ ਨੂੰ ਲੈ ਕੇ ਅਮਰਿਤਸਰ ਸ਼ਹਿਰ ਦੇ ਵਿੱਚ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੱਟੇ ਪੱਤਰ ਤੇ ਤਿਆਰੀਆਂ ਕੀਤੀਆਂ ਗਈਆਂ ਦਾ ਕਹਿ ਕੇ ਇਸ ਸਬੰਧੀ ਪੁਲਿਸ ਕਮਿਸ਼ਨਰ ਅਮਰਿਤਸਰ ਗੁਰਪ੍ਰੀਤ ਸਿੰਘ ਪੁੱਲਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਕੋਈ ਦੱਸਿਆ ਕਿ ਸ਼ਹਿਰ ਦੇ ਵਿੱਚ ਤਿੰਨ ਜ਼ੋਨ ਬਣਾਏ ਗਏ ਨੇ ਹਰ ਪੱਖ ਤੋਂ ਸੁਰੱਖਿਆ ਯਕੀਨੀ ਬਣਾਈ ਗਈ ਹੈ ਉਹਨਾਂ ਕਿਹਾ ਕਿ ਸ਼ਹਿਰ ਭਾਰ ਦੇ ਵਿੱਚ ਸੀਸੀਟੀਵੀ ਕੈਮਰਾ ਰਾਹੀਂ ਲਗਾਤਾਰ ਹੀ ਨਿਗਰਾਨੀ ਕੀਤੀ ਜਾ ਰਹੀ ਹੈ ਮੁੱਖ ਸਮਾਗਮ ਸਥਾਨ ਅਤੇ ਸਟੇਡੀਅਮ ਇਲਾਕੇ ਨੂੰ ਬੁਲੇਟ ਪ੍ਰੂ ਖੁਦ ਰਖਤ ਦੇ ਨਾਲ ਲੈਸ ਕੀਤਾ ਗਿਆ। ਕੰਤੰਤਰ ਦਿਵਸ ਤੋਂ ਪਹਿਲਾਂ ਅਪੁਰਸ ਦੇ ਵੱਲੋਂ ਫਲੈਗ ਮਾਰਚ ਵੀ ਕੀਤੇ ਗਏ ਤਾਂ ਜੋ ਲੋਕਾਂ ਦੇ ਵਿੱਚ ਸੁਰੱਖਿਆ ਦਾ ਭਰੋਸਾ ਪੁਲਿਸ ਦੀ ਮੌਜੂਦਗੀ ਦਾ ਅਹਿਸਾਸ ਬਣਾਇਆ ਜਾ ਸਕੇ। ਅੱਜ ਇਹ ਪ੍ਰੋਗਰਾਮ ਨੇ ਕਿ ਫਲੈਗ ਮਾਰਚ ਕੱਢੇ ਜਾ ਰਹੇ ਨੇ। ਅੱਜ ਇੱਥੇ ਕਮਿਸ਼ਨਰ ਪੁਲਿਸ ਅਫਸਰ ਦੇ ਵਿੱਚ 26 ਜਨਵਰੀ ਜਿਹੜੀ ਸਾਰੇ ਸਾਡਾ ਰਿਪਬਲਿਕ ਡੇ ਆ ਉਹ ਕੰਤੰਤਰ ਦਿਵਸ ਪੁਲਿਸ ਵੱਲੋਂ ਫਲੈਗ ਮਾਰਚਸ ਕੀਤੇ ਜਾ ਰਹੇ ਪੁਲਿਸ ਵੱਲੋਂ ਉਸ ਨਾਲ ਬੇਸਿਕਲੀ ਸੈਂਸ ਆਫ ਸਕਿਉਰਟੀ ਤੇ ਡੋਮਿਨੇਸ਼ਨ ਨੂੰ ਅਸੀਂ ਪ੍ਰਾਇੋਰਟੀ ਦਿੱਤੀ ਹੈ ਇਸ ਤੋਂ ਇਲਾਵਾ ਸਾਰੇ ਜਿਹੜੇ ਸੀਨੀਅਰ ਆਫਸਰ ਨੇ ਆਪਣੇ ਆਪਣੇ ਏਰੀਆ ਚ ਰਹਿੰਦੇ ਐ ਔਰ ਇੱਕ ਇਮਪੈਕਟ ਤੋਂ ਵੀਜ਼ੀਬਲ ਹੈਗਾ ਪਲੱਸ ਜਿਹੜੇ ਆਪਣੇ ਆਪਣੇ ਏਰੀਆ ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ ਨੇ ਸਪੈਸ਼ਲੀ ਜਿਹੜੇ ਟੂ व्हीਲਰਸ ਨੇ ਔਰ ਅੱਜ ਰਾਤ ਨੂੰ ਵੀ ਜਿਹੜੀਆਂ ਸਾਡੀਆਂ ਫਲਾਈਂਗ ਸਕਵਾਡਸ ਨੇ ਪ੍ਰਾਈਵੇਟ ਕਪੜਿਆਂ ਚ ਤੇ ਸਪੈਸ਼ਲ ਟੀਮਸ ਲਾਈਆਂ ਗਈਆਂ ਨੇ ਜਿਹੜੇ ਸਿਰਫ ਸੀਸੀਟੀਵੀ ਚੈੱਕ ਕਰ ਰਹੇ ਨੇ ਸ਼ਹਿਰ ਦੇ ਅੰਦਰ ਤੇ ਬਾਹਰ ਜਾਣ ਵਾਲੇ ਰਸਤੇ ਆ ਉਹ ਬੜਾ ਡਿਸਕ੍ਰੀਟਲੀ ਔਰ ਪਿਕਅਪ ਕਰ ਰਹੇ ਆ ਕਮਿਊਨੀਕੇਸ਼ਨ ਨੂੰ ਅਸੀਂ ਬਹੁਤ ਜ਼ੋਰ ਦਿੱਤਾ ਅੱਜ ਕਿਉਂਕਿ ਆਮ ਵਾਇਰਲੈਸ ਜਿਹੜੀ ਹੈ ਉਹਦੇ ਨਾਲ ਮਲਟੀਪਲ ਇਫੈਕਟ ਹੁੰਦਾ ਵੀ ਇੱਕ ਜਗਾ ਮੈਸੇਜ ਆ ਰਿਹਾ ਤੋ ਉਹਨੂੰ ਸਾਰੇ ਆਫੀਸਰਸ ਚੈੱਕ ਕਰ ਰਹੇ ਆ ਕਿ ਜਿੱਦਾਂ ਕੋਈ ਇਨਫੋਰਮੇਸ਼ਨ ਕਿਸੇ ਕੈਮਰੇ ਨੂੰ ਦੇਖ ਕੇ ਕੋਈ ਸਾਡੀ ਪ੍ਰਾਈਵੇਟ ਕਪੜਿਆਂ ਵਾਲੀ ਪਾਰਟੀ ਦਿੰਦੀ ਹੈ ਉਹਦਾ ਸਾਨੂੰ ਬੜਾ ਫਾਇਦਾ ਹੋ ਰਿਹਾ ਹੈ ਔਰ ਜਿੱਥੇ ਵੀ ਕੋਈ ਇਹੋ ਜਿਹੀ ਵਾਇਲੇਸ਼ਨ ਜਾਂ ਕੋਈ ਸ਼ੱਕੀ ਬੰਦਾ ਮਿਲਦਾ ਉਹਨੂੰ ਰਾਉਂਡ ਅਪ ਕੀਤਾ ਜਾਂਦਾ ਔਰ ਵੈਰੀਫਾਈ ਕੀਤਾ ਜਾਂਦਾ ਹੋਟਲਾਂ ਦੀ ਚੈਕਿੰਗ ਚੱਲ ਰਹੀ ਸੀ ਪੱਖੋਂ ਐਨਐਂਡੀਸੀ ਹੋਈ ਸੀ ਕਿ ਅੱਜ ਫੇਰ ਰਾਤ ਨੂੰ ਅਸੀਂ ਇੱਕ ਦੋ ਸਪੈਸ਼ਲ ਆਪਰੇਸ਼ਨ ਜਿਹੜੇ ਪਲਾਨ ਕੀਤੇ ਇਸ ਤਰ੍ਹਾਂ ਦੇ ਸੋ 댓 ਕੋਈ ਉਪਰਾ ਬੰਦਾ ਜਿਹੜਾ ਔਰ ਜਿਹੜਾ ਕ੍ਰਿਮੀਨਲ ਐਲੀਮੈਂਟਸ ਹਨ ਉਹਨਾਂ ਤੇ ਸਪੈਸ਼ਲ ਵਿਸ਼ੇਸ਼ ਜਿਹੜਾ ਸਰਵੇਲੈਂਸ ਕੀਤੀ ਜਾ ਰਹੀ ਹੈ अलग-अलग जोन ਤੇ ਨਹੀਂ ਉਹਦੇ ਚ ਤਿੰਨੋਂ एडीसीपी ਸਰਵਾਨ ਔਰ ਤਿੰਨੋਂ डीसीपी ਸਰਵਾਨ ਕਰ ਰਹੇ ਨੇ ਬਾਕੀ ਅਸੀਂ ਅੱਜ ਜਿਹੜੇ 26 ਜਨਵਰੀ ਦੇ ਸਪੰਨ ਦੇ ਵਿੱਚ ਜਿਹੜੀ ਹੋਰ ਡਿਟੇਲਡ ਆਪਣੇ ਆਪਰੇਸ਼ਨਸ ਨੇ ਉਹ ਵੀ ਡਿਸਕਸ ਕੀਤੇ ਹੁਣੀ ਤੇ ਉਹ ਸਾਰੇ ਆਫੀਸਰ ਨੂੰ ਅਲੱਗ-ਅਲੱਗ ਟਾਸਕ ਦਿੱਤਾ ਗਿਆ ਔਰ ਸਪੈਸ਼ਲ ਜਿਹੜੀ ਡਰਾਈਵ ਹੈ ਉਹ ਔਨ ਰਹੇਗੀ ਐਸਪੀ ਸਰ ਸਟੇਸ਼ਨ ਤੇ ਬਸ ਅੱਡੇ ਤੇ ਇਥੇ ਕਿਦਾਂ ਦੀ ਚੈਕਿੰਗ ਕੀਤੀ GRP ਦਾ ਜਾਂ ਇਹਨਾਂ ਨਾਲ ਸਹਿਯੋਗ ਕੀਤਾ ਕੋਈ ਜਿਵੇਂ ਕੱਲ ਇੱਕ ਛੋਟਾ ਜਿਹਾ ਇਨਸੀਡੈਂਟ ਹੋਣ ਬਚਿਆ ਜੀ ਨਹੀਂ ਉਹ ਬੇਸਿਕਲੀ ਰੇਲਵੇ ਪੁਲਿਸ ਜਿਹੜੀ ਪ੍ਰੋਟੈਕਸ਼ਨ ਫੋਰਸ ਹੈ ਤੇ GRP ਦੋਨੋਂ ਨਾਲ ਤਾਲਮੇਲ ਕੀਤਾ ਹੈ ADCP ਸਿਟੀ 2 ਸਾਡੇ ਸ੍ਰੀ ਬਨੇਲਾ ਜੀ ਇਹਨਾਂ ਨੇ ਉਹਨਾਂ ਨਾਲ ਆਪ ਤਾਲਮੇਲ ਕੀਤਾ ਉੱਥੇ ਆਪ ਜਾ ਕੇ ਵੀ ਆਏ ਆ SHO ਸਿਵਲ ਲਾਈਨ ਤੇ ACP ਨਾਰਥ ਵਗੈਰਾ ਸਾਰੀ ਉਹ ਜਿਹੜੀ ਵੀ ਹੈ ਕੋਆਰਡੀਨੇਟਡ ਕੰਮ ਹੋ ਰਿਹਾ ਬੱਸ ਸਟੈਂਡ ਦੀ ਵੀ ਐਂਟੀਸੈਪਟਾ ਚੈਕਿੰਗ ਕਰਾਈ ਗਈ ਹੈ ਔਰ ਜਿਹੜੇ ਸਾਡਾ ਬੱਸ ਸਟੈਂਡ ਦਾ ਏਰੀਆ ਏ ਡਿਵੀਜ਼ਨ ਤੇ ਬੱਸ ਸਟੈਂਡ ਚੌਕੀ ਵਾਲੇ ਉਹਨਾਂ ਨੂੰ ਸਪੈਸ਼ਲ ਹਦਾਇਤਾਂ ਨੇ ਕਿ ਉਹ ਆਪ ਉਥੇ ਸਕਰੀਨਿੰਗ ਕਰ ਰਹੇ ਨੇ ਮੇਨ ਗੱਲ ਹੈ ਕਿ ਪ੍ਰਾਈਵੇਟ ਕਪੜੇ ਜਿਹੜੇ ਬੰਦੇ ਅਸੀਂ ਲਾਏ ਹੋਏ ਆ ਉਹਦਾ ਸਾਨੂੰ ਬੜੀ ਵਧੀਆ ਫੀਡਬੈਕ ਆ ਰਹੀ ਹੈ ਕਿਉਂਕਿ ਵਰਦੀ ਵਾਲਾ ਬੰਦਾ ਦੇਖ ਕੇ ਤਾਂ ਬੰਦਾ ਕਈ ਵਾਰੀ ਇਧਰ ਉਧਰ ਹੋ ਜਾਂਦਾ ਉਹ ਹੁਣ ਨਾਲ ਸਾਨੂੰ ਜਿਆਦਾ ਬੈਨੀਫਿਟ ਲੱਗਿਆ ਸਰ ਐਕਸਟਰਾ ਫੋਰਸ ਮੰਗਾਈ ਜੀ ਸਾਹਿਬ ਕਮਿਸ਼ਨਰ ਪੁਲਿਸ ਦੀ ਮੈਨੇਜਮੈਂਟ ਸਰ ਕੋ 212 ਬੰਦੇ ਬਾਹਰੋਂ ਵੀ ਆਏ ਆ ਤਾਂ 1200 ਦੇ ਕਰੀਬ ਅਸੀਂ ਬੰਦਾ ਟੋਟਲ ਜਿਹੜਾ ਡਿਪਲੋਏ ਕੀਤਾ ਔਰ ਕੱਲ ਵੀ ਜਿਹੜਾ ਬੜਾ ਡਿਟੇਲਡ ਪ੍ਰੋਗਰਾਮ ਹੋਏਗਾ ਔਰ ਸ਼ਹਿਰ ਨੂੰ ਵੀ ਅਸੀਂ ਵਕਫ ਵਕਫ ਸੈਕਟਰਾਂ ਦੇ ਵਿੱਚ ਇੱਕ ਡੀਸੀਪੀ ਲੈਵਲ ਦੇ ਅਫਸਰ ਇੰਚਾਰਜ ਨੇ ਜਿਹੜੇ ਫੰਕਸ਼ਨ ਤੋਂ ਇਲਾਵਾ ਬਾਕੀ ਸਾਰੇ ਸ਼ਹਿਰ ਦੀ ਜਿਹੜੀ ਸੁਰੱਖਿਆ ਤੇ ਲਾਅ ਐਂਡ ਔਰਡਰ ਨੂੰ ਦੇਖਣਗੇ ਜੀ ਸਰ ਪੈਟਰੋਲਿੰਗ ਚੱਲਦੀ ਰਹੇਗੀ ਜੀ ਕੱਲ ਤੱਕ ਬਿਲਕੁਲ ਬਿਲਕੁਲ ਸਾਰੀਆਂ ਸਪੈਸ਼ਲ ਪਾਰਟੀਆਂ ਸਪੈਸ਼ਲ ਨਾਕੇ ਵੀ ਉਦਾਂ ਹੀ ਚੱਲਣਗੇ ਜੀ ਜਿੱਨੇ ਐਂਟਰੀ ਪੁਆਇੰਟ ਨੇ ਸਾਰੇ ਹਾਂਜੀ ਹਾਂਜੀ ਚੱਲ ਰਿਹਾ ਔਰ ਉਹਦਾ ਬੜਾ ਇਫੈਕਟ ਹੈ